ਬਠਿੰਡਾ ਦੇ ਵਿੱਚ ਸਰਹੰਦ ਨਹਿਰ 'ਚ ਕਾਰ ਡਿੱਗਣ ਤੋਂ ਬਾਅਦ ਡੁੱਬ ਰਹੇ 11 ਲੋਕਾਂ ਨੂੰ ਬਚਾਉਣ ਵਾਲੇ ਬਹਾਦਰ PCR ਜਵਾਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਸਨਮਾਨਿਤ ਕੀਤਾ ਹੈ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਵਿਖੇ ਇਨ੍ਹਾਂ ਬਹਾਦਰ ਪੁਲਿਸ ਜਵਾਨਾਂ ਨਾਲ ਮੁਲਾਕਾਤ ਕੀਤੀ ਹੈ। ਇਸ ਮੌਕੇ ਬਠਿੰਡਾ ਦੇ ssp amneet kondal ਵੀ ਉਹਨਾਂ ਦੇ ਨਾਲ ਮੌਜੂਦ ਰਹੇ ਨੇ। ASI Rajinder Singh ਅਤੇ ASI Narendra Singh ਤੇ ਹੈੱਡ ਕਾਂਸਟੇਬਲ ਜਸਵੰਤ ਸਿੰਘ ਤੇ ਸੀਨੀਅਰ ਕਾਂਸਟੇਬਲ ਹਰਪਾਲ ਕੌਰ ਨੂੰ DGP ਕਮਾਂਡੇਸ਼ਨ ਡਿਸਕ ਅਤੇ 25,000 ਰੁਪਏ ਦੀ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ ਹੈ। bathinda police ਦੀਆਂ PCR ਪਾਰਟੀਆਂ, ਜੋ ਕਿ ਹਮੇਸ਼ਾ ਤਨਦੇਹੀ ਅਤੇ ਸੰਜੀਦਗੀ ਦੇ ਨਾਲ ਆਪਣੀ ਡਿਊਟੀ ਨਿਭਾ ਰਹੀਆਂ ਨੇ, ਉਹਨਾਂ ਨੂੰ ABP Sanjha ਦੇ ਵੱਲੋਂ ਵੀ ਸਲਾਮ ਹੈ।
ਕੱਲ੍ਹ ਜੀ ਸਾਡੀ ਕੰਟਰੋਲ ਰੂਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਸਰਹੰਦ ਕਨਾਲ 'ਚ ਇੱਕ ਗੱਡੀ, ਸਡਾਨ ਵਹੀਕਲ, ਉਹ ਡੁੱਬ ਗਈ ਹੈ ਤੇ ਉਹਦੇ 'ਚ ਕੁਝ ਬੱਚੇ ਵੀ ਹੈਗੇ ਤੇ ਕਈ ਉਹਦੇ 'ਚ ਪੈਸੇਂਜਰਸ ਹੈ। ਔਰ ਇਮੀਡੀਏਟਲੀ ਸਾਡੀ ਜਿਹੜੀ ਮੌਕੇ ਦੀ PCR team ਸੀ, ਜਿਹੜੀ ਸਾਡੀ ਪਿਕਟ ਹੈ, ਵਿਕਟਰ, ਕੀ ਨੰਬਰ ਹੈ, ਵਿਕਟਰ 8, ਇਹਨਾਂ ਦੀ ਉਸ ਟਾਈਮ ਥੋੜ੍ਹਾ ਸ਼ਿਫਟਿੰਗ ਦਾ ਟਾਈਮ ਹੁੰਦਾ ਹੈ, ਜਿਹੜੇ ਰਾਤ ਵਾਲੇ ਔਰ ਮਾਰਨਿੰਗ ਦੀ ਇੰਟਰਚੇਂਜ ਚੱਲ ਰਿਹਾ ਹੁੰਦਾ, ਤੇ ਜਿਹੜੇ ਚਾਰੋਂ ਸੀਗੇ ASI Narinder, Rajinder, Narendra ਔਰ ਹੈੱਡ ਕਾਂਸਟੇਬਲ ਜਸਵੰਤ ਔਰ Harpal, lady senior constable Harpal Kaur, ਇਹ ਚਾਰੋਂ ਮੌਕੇ 'ਤੇ ਇਮੀਡੀਏਟਲੀ ਪਹੁੰਚ ਗਏ। ਔਰ ਜਿਹੜਾ ਜਸਵੰਤ ਔਰ ਨਰਿੰਦਰ ਹੈ, ਇਹਨਾਂ ਨੇ ਇਮੀਡੀਏਟਲੀ ਉਹਦੇ 'ਚ ਨਹਿਰ 'ਚ ਛਾਲ ਮਾਰ ਦਿੱਤੀ ਔਰ ਜਿਹੜੇ ਬਾਕੀ ਦੋ ਸੀਗੇ ਹਰਪਾਲ ਕੌਰ ਔਰ ਰਜਿੰਦਰ, ਇਹਨਾਂ ਨੇ ਬਾਹਰੋਂ ਰੱਸਾ ਦੇਣ 'ਚ ਤੇ ਬਾਕੀ ਸਾਰੀ ਚੀਜ਼ਾਂ 'ਚ ਐਜ਼ ਅ ਟੀਮ ਇਹਨਾਂ ਨੇ ਕੰਮ ਕੀਤਾ। ਨਾਲ ਇਹਨਾਂ ਨੂੰ ਪਬਲਿਕ ਦੀ ਵੀ ਸਪੋਰਟ ਮਿਲੀ ਔਰ ਇੱਥੇ ਇੱਕ ਹੋਰ ਵੀ ਰਾਹਗੀਰ ਸੀਗਾ, ਉਹਨੇ ਵੀ ਡਾਈਵ ਕੀਤਾ, ਤੁਸੀਂ ਸਾਰੇ ਵੀਡੀਓਜ਼ 'ਚ ਦੇਖਿਆ ਹੀ ਹੈ। So by the grace of God ਇਹਨਾਂ ਦੀ ਬਹਾਦਰੀ ਔਰ ਪ੍ਰੈਜ਼ੈਂਸ ਆਫ ਮਾਈਂਡ ਕਰਕੇ ਸਾਰੇ ਦੇ ਸਾਰੇ ਜਿਹੜੇ ਵਿਅਕਤੀ ਸੀਗੇ ਗੱਡੀ 'ਚ, ਜਿਹਦੇ 'ਚ ਪੰਜ ਬੱਚੇ ਸੀਗੇ, ਦੋ ਲੇਡੀਜ਼, ਦੋ ਜੈਂਟਸ, ਸੋ ਕੁੱਲ ਮਿਲਾ ਕੇ 11 ਉਹਦੇ 'ਚ ਪੈਸੇਂਜਰ ਸੀਗੇ, ਸਾਰਿਆਂ ਨੂੰ ਸੇਫਲੀ ਰੈਸਕਿਊ ਕਰਕੇ ਅੱਗੇ NGO ਦੀ ਸਹਾਇਤਾ ਨਾਲ ਹਸਪੀਟਲ ਭਿਜਵਾਇਆ ਗਿਆ। ਸੋ ਕੁੱਲ ਮਿਲਾ ਕੇ ਇਹਨਾਂ ਦੀ ਪ੍ਰੋਐਕਟਿਵਨੈਸ, ਪਬਲਿਕ ਸਪੋਰਟ ਦੇ ਨਾਲ ਬੜਾ ਹੀ ਵੱਡਾ ਜਿਹੜਾ ਹਾਦਸਾ ਹੋ ਜਾਣਾ ਸੀ ਕੱਲ੍ਹ ਸਵੇਰੇ, ਉਹ ਟਲ ਗਿਆ ਐਂਡ we appreciate them. ਇਹਨਾਂ ਦੇ ਸਦਕੇ bathinda police ਨੂੰ, Punjab ਪੁਲਿਸ ਨੂੰ ਲੋਕਾਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਔਰ DG sir ਦੇ ਧਿਆਨ 'ਚ ਲੈ ਕੇ ਆਏ ਤੇ DG sir ਨੇ ਇਹਨਾਂ ਦੇ ਸ਼ਲਾਘਾਯੋਗ ਕੰਮ ਦੇ ਸਦਕੇ ਚਾਰੇ ਚਾਰੇ ਜਿਹੜੇ ਮੁਲਾਜ਼ਮ ਹੈ, ਇਹਨਾਂ ਚਾਰਾਂ ਨੂੰ DGP ਕਮੈਂਡੇਸ਼ਨ ਡਿਸਕ ਦਿੱਤੀ ਹੈ ਤੇ ਨਾਲ ਨਾਲ ਸਾਰੇ ਚਾਰਾਂ ਨੂੰ 25-25 ਹਜ਼ਾਰ ਕੈਸ਼ ਅਵਾਰਡ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਦਿੱਤਾ ਹੈ। ਔਰ ਨਾਲ ਦੇ ਨਾਲ CM ਸਾਹਿਬ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਹੈ ਔਰ ਜਲਦੀ ਇਹਨਾਂ ਨੂੰ ਸ਼ਾਇਦ ਜਾਂ ਤਾਂ ਫੋਨ ਕਾਲ ਜਾਂ ਫਿਜ਼ੀਕਲੀ ਇਹਨਾਂ ਨੂੰ CM ਸਾਹਿਬ ਨੂੰ ਮਿਲਾਇਆ ਵੀ ਜਾਏਗਾ। So it is just acknowledgement ਕਿ ਜਿਹੜਾ ਵਧੀਆ ਕੰਮ ਕਰਦਾ ਉਹਨੂੰ ਪਬਲਿਕ ਵੀ ਐਪਰੀਸ਼ੀਏਟ ਕਰਦੀ ਹੈ ਔਰ ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਆਫੀਸਰਸ ਵੱਲੋਂ ਵੀ ਨਾਲ ਦੇ ਨਾਲ ਉਹਨਾਂ ਨੂੰ ਸਪੋਰਟ ਕੀਤਾ ਜਾਂਦਾ। ਸੋ ਇਸੇ ਸਦਕੇ ਅੱਜ ਮੈਂ ਇਹਨਾਂ ਨੂੰ ਇੱਥੇ ਬੁਲਾ ਕੇ ਅਵਾਰਡਸ ਦਿੱਤੇ ਆ DG sir ਦੇ ਬਿਹਾਫ 'ਤੇ।
ਮੈਮ, ਲੱਗਦਾ ਜਿਵੇਂ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਨੇ, ਸਵਿਮਿੰਗ ਵਗੈਰਾ ਦਾ ਕੋਈ ਘੱਟੋ ਘੱਟ ਕੋਈ ਟ੍ਰੇਨਿੰਗ ਲੱਗ ਜੇ ਪੁਲਿਸ ਦੀ ਕੋਈ?
ਹਾਂਜੀ, ਇਹਨਾਂ ਨੇ ਵੀ ਮੈਨੂੰ ਦੱਸਿਆ ਕਿ ਥੈਂਕਫੁਲੀ ਇਹਨਾਂ ਦੀ ਗੱਡੀ 'ਚ ਕੁਝ ਇਕਵਿਪਮੈਂਟ ਸੀਗੇ, ਬਟ ਜੋ ਜੋ ਹੋਰ ਇਹਨਾਂ ਨੇ ਸਾਨੂੰ ਆਪਣੀ ਵੀ ਲਾਈਫ ਸੇਵਿੰਗ ਇਕਵਿਪਮੈਂਟ ਦੱਸੇ, ਉਹ ਇਮੀਡੀਏਟਲੀ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। But still I would say ਕਿ ਇਮੀਡੀਏਟਲੀ ਜੋ ਇਹਨਾਂ ਨੇ ਆਪਣਾ ਪ੍ਰੈਜ਼ੈਂਸ ਆਫ ਮਾਈਂਡ ਸ਼ੋ ਕਰਕੇ ਜਾਂ ਬਹਾਦਰੀ ਸ਼ੋ ਕਰਕੇ ਐਕਟ ਕੀਤਾ ਹੈ, that is really a cause of appreciation. ਤਾਂ ਉਸੇ ਲਈ ਅਸੀਂ ਇਹਨਾਂ ਨੂੰ ਅੱਜ ਇੱਥੇ ਬੁਲਾਇਆ।
ਇੱਕ ਤੈਰਨਾ ਵੀ ਨਹੀਂ ਆਉਂਦਾ ਸੀ ਇੱਕ।
ਹਾਂਜੀ, ਜਸਵੰਤ ਨੇ ਦੱਸਿਆ ਕਿ ਉਹੀ ਗੱਲ ਹੈ ਨਾ, ਤੁਸੀਂ ਸਾਰਿਆਂ ਨੇ ਕੱਲ੍ਹ ਬੜਾ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਇਹਨਾਂ ਨੂੰ ਤੈਰਨਾ ਵੀ ਨਹੀਂ ਆਉਂਦਾ, ਪਰ ਉਸ ਟਾਈਮ ਇਹਨਾਂ ਨੇ ਆਪਣੇ ਛੋਟੇ ਬੱਚੇ ਦਾ ਵੀ ਸੋਚ ਕੇ ਜਾਂ ਪੁਲਿਸ ਦੀ ਨੌਕਰੀ ਨੂੰ ਪ੍ਰੂਫ ਕੀਤਾ ਕਿ duty comes first for us, ਤੋਂ ਇਹਨਾਂ ਨੇ ਇਮੀਡੀਏਟਲੀ ਛਾਲ ਮਾਰ ਦਿੱਤੀ ਔਰ ਇੰਨੀ ਸਾਰੀ ਲਾਈਫਸ, ਪ੍ਰੈਸ਼ੀਅਸ ਲਾਈਫਸ ਨੂੰ ਕੱਲ੍ਹ ਸੇਵ ਕੀਤਾ, and we are proud of all four of them.
Jaswant the birthday ਵੀ ਸੀ ਕੱਲ੍ਹ ਜੀ ਕਹਿੰਦੇ।
ਹਾਂ, ਮੈਂ ਬਿਲੇਟਡ ਹੈਪੀ ਬਰਥਡੇ ਵੀ ਵਿਸ਼ ਕੀਤਾ। ਕੱਲ੍ਹ ਮੈਂ ਚੰਡੀਗੜ੍ਹ ਸੀਗੀ, so I could not meet them.
ਇਹਨਾਂ ਵੱਲੋਂ ਦੱਸਿਆ ਜਾ ਰਿਹਾ ਵੀ 5 ਮਿੰਟ ਪਹਿਲਾਂ ਹੀ ਸਾਡੀ ਡਿਊਟੀ ਆਫ ਹੋਣ ਵਾਲੀ ਸੀ, ਕਾਲ ਆ ਗਈ ਸੀ, ਕਾਲ ਤੇ ਚਾਰੋਂ ਜਣੇ ਮੌਕੇ ਤੇ ਪਹੁੰਚੇ ਹੈਗੇ, ਉਹ
ਮੈਡਮ, ਲੱਗਦਾ ਨਹੀਂ
ਹਾਂਜੀ, ਇਹ ਦੱਸ ਰਹੇ ਕਿ ਇਹਨਾਂ ਦਾ ਇੰਟਰਚੇਂਜ ਜਿਹੜਾ ਡਿਊਟੀ ਟਾਈਮ ਹੁੰਦਾ, ਦੋ ਦੀ ਸ਼ਿਫਟ ਚੇਂਜ ਹੋਣੀ ਸੀ, ਦੋ ਨੇ ਜੁਆਇਨ ਕਰਨਾ ਸੀ, ਬਟ ਚਾਰਾਂ ਨੇ ਹੀ ਇਮੀਡੀਏਟਲੀ ਮੌਕੇ 'ਤੇ ਜਾ ਕੇ ਮੌਕਾ ਸਾਂਭਿਆ ਔਰ ਨਾਲ ਦੇ ਨਾਲ ਸਾਡੇ SHO ਸਾਹਿਬ ਕਨਾਲ ਕਲੋਨੀ ਵੀ ਉੱਥੇ ਪਹੁੰਚ ਗਏ ਸੀਗੇ।
ਹਾਲਾਤ ਸੰਭਾਲੇ ਗਏ।
ਸੋ ਕੁੱਲ ਮਿਲਾ ਕੇ it's a matter of pride for us and that is why we are appreciating them.
Madam, ਵਧੀਆ ਕੰਮ ਕੀਤਾ ਪੁਲਿਸ ਮੁਲਾਜ਼ਮ, ਲੱਗਦਾ ਨਹੀਂ ਕਿ ਉਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ, 11 ਲੋਕ ਇੱਕ ਗੱਡੀ 'ਤੇ ਸ਼ਾਮਲ ਸੀ, ਛੋਟੀ ਜਿਹੀ ਗੱਡੀ ਉੱਤੇ।
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਚਲੋ ਹੁਣ ਜੋ ਹਾਦਸਾ ਟਲ ਗਿਆ, ਬਟ ਯੈਸ, ਮੈਸੇਜ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ।
ਮੈਸੇਜ।
ਉਹਦੇ 'ਚ ਗੱਡੀ 'ਚ 11 ਵਿਅਕਤੀ ਕਿਵੇਂ ਸੀਗੇ, ਸਾਡੇ ਲਈ ਵੀ ਸੋਚਣ ਦੀ ਗੱਲ ਹੈ।
ਹਾਦਸੇ ਦਾ ਕਾਰਨ ਹੀ ਉਹ ਸੀ, ਕਿਉਂਕਿ ਜੇਕਰ ਤਿੰਨ ਪੈਸੇਂਜਰ ਅੱਗੇ ਬੈਠੇ ਹੁੰਦੇ ਨੇ ਤਾਂ ਫਿਰ ਗੇਅਰ ਸ਼ਿਫਟਿੰਗ ਦਾ ਔਰ ਸਟੀਅਰਿੰਗ ਦਾ ਬੜਾ ਮੁਸ਼ਕਿਲ ਹੋ ਜਾਂਦਾ ਔਰ ਟੈਕਸੀ ਗੱਡੀ ਸੀ।
ਇਹ ਜੀ ਦੇਖੋ, ਇੱਕ ਡਿਊਟੀ ਪਬਲਿਕ ਦੀ ਵੀ ਰਿਸਪੋਂਸੀਬਿਲਟੀ ਆਪ ਵੀ ਹੁੰਦੀ ਹੈ, because ਜਾਨ ਤਾਂ ਸਾਡੇ ਸਾਰਿਆਂ ਦੀ ਆਪਣੀ ਹੈ, life, one's own life comes first. ਇਸ ਚੀਜ਼ ਨੂੰ ਅਸੀਂ ਸੈਪਰੇਟਲੀ ਦੇਖਾਂਗੇ, ਬਟ ਫਿਲਹਾਲ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਇੱਥੇ ਬੁਲਾਇਆ, ਸੋ।
ਪੁਲਿਸ ਦੇ ਨਾਲ ਨਾਲ ਇੱਕ ਰਾਹਗੀਰ ਨੇ ਵੀ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਕਿ ਉਹਨਾਂ ਨਾਲ ਵੀ ਰਾਬਤਾ ਕੀਤਾ ਗਿਆ ਤੁਹਾਡੇ ਵੱਲੋਂ
ਫਿਲਹਾਲ ਤਾਂ ਜੀ ਮੈਂ ਇਹਨਾਂ ਨੂੰ ਹੀ ਬੁਲਾਇਆ ਅਤੇ ਉਹਨਾਂ ਨੂੰ ਵੀ ਅਸੀਂ ਡੈਫੀਨੇਟਲੀ ਬੁਲਾ ਕੇ ਐਕਨੋਲੇਜ ਕਰਾਂਗੇ। ਦੱਸਿਆ ਇਹਨਾਂ ਨੇ।
ਤਾਂ ਕਿ ਹੋਰ ਵੀ ਪਬਲਿਕ ਇਸ ਤਰੀਕੇ ਦੇ ਨਾਲ ਆਪਣਾ ਕਿਰਦਾਰ ਦੇ?
ਹਾਂਜੀ, ਇਹ ਬੜੀ ਵੱਡੀ ਗੱਲ ਹੈ ਕਿ ਕੋਈ ਰਾਹਗੀਰ ਇਹਨਾਂ ਦੇ ਨਾਲ, ਉਹਨਾਂ ਨੇ ਕਾਫੀਆਂ ਨੇ ਰਾਦਰ ਇਹਨਾਂ ਦੀ ਸਪੋਰਟ ਕੀਤੀ, ਬਟ ਕਿਉਂਕਿ ਸਾਡੇ ਮੁਲਾਜ਼ਮ ਆਈਡੈਂਟੀਫਾਈਡ ਹੁੰਦੇ, ਸੋ ਅਸੀਂ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਇਹਨਾਂ ਨੂੰ ਅੱਜ ਇੱਥੇ ਬੁਲਾਇਆ।
Right, thank you.
Thank you.